ਪਹਿਲਾਂ ਰਾਜੇਵਾਲ ਸਾਹਿਬ, ਸਾਡੀ ਮੁੱਖ ਦੁੱਖ ਤਕਲੀਫ ਹੈ ਕਿ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਸਾਡੀ ਆੜਤ ਮੰਡੀਕਰਨ ਸਿਸਟਮ ਜਦੋਂ ਦਾ ਬਣਿਆ ਉੱਨੀ ਸੌ ਇਕਾਹਠ ਤੋਂ, ਹਰ ਸਰਕਾਰ ਨੇ ਪਰਸੈਂਟੇਜ। ਤੁਹਾਡਾ ਬਹੁਤ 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 ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਮੰਡੀਆਂ ਤੋਂ ਚੱਲ ਕੇ ਆਏ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਤੇ ਜ਼ਿਲ੍ਹਾ ਪ੍ਰਧਾਨ, ਮੁਨੀਮ ਭਾਈਚਾਰਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਸਮਝ ਪੰਜਾਬੀ ਉਦਾਂ ਹੀ ਆਉਂਦੀ ਹੈ, ਜਿੱਦਾਂ ਦੀ ਭਾਸ਼ਾ ਆਪਾਂ ਬੋਲਦੇ ਹਾਂ। ਲੜਾਈਆਂ ਨਾ ਬਾਣੀਏ ਦੀ ਬੁੱਧੀ ਨਾਲ ਨਹੀਂ ਲੜੀ ਜਾਂਦੀਆਂ, ਨਾ ਗਿਣ ਮਿੰਟ ਕਰਕੇ ਲੜੀ ਜਾਂਦੀ ਹੈ, ਤਾਂ ਜੜ ਕੇ ਸੌਦੇ ਨਾਲ ਲੜੀ ਜਾਂਦੀ ਹੈ। ਇੰਨੀ ਗੱਲ ਹੈ ਸਮਝ ਜੇ ਇਹਦੇ।
ਪਾਇਦਾਰ ਸਰਕਾਰ ਨੂੰ ਤੋੜਨਾ ਵੀ ਬੜਾ ਔਖਾ ਹੁੰਦਾ ਹੈ। ਲੋਕ ਭਾਵੇਂ ਤੋੜ ਦੇਣ, ਸਰਕਾਰਾਂ ਨਹੀਂ ਤੋੜ ਸਕਦੀਆਂ। ਪਰ ਹੁਣ ਜੇ ਨਾ ਟੁੱਟੇ, ਇਹ ਪੂਰਾ ਸਮਾਂ ਕਰ ਗਏ, ਜਿਹੜੀ ਮਰਜ਼ੀ ਸਰਕਾਰ ਬਣੇ, ਪੰਜ ਸਾਲ ਉਹ ਸਰਕਾਰ ਦੇ ਪੈਰ ਨਹੀਂ ਲੱਗਣਗੇ। ਇਸ ਸੂਬੇ ਨੂੰ ਸੰਭਾਲਣਾ ਕੋਈ ਖਾਲਾ ਜੀ ਦਾ ਕੰਮ ਨਹੀਂ ਹੋਏਗਾ। ਇੱਥੇ ਜਿਹੜੀਆਂ ਬੇਸਿਕ ਗੱਲਾਂ ਨੇ, ਜ਼ਰੂਰਤਾਂ ਨੇ, ਮੰਡੀ ਸਭ ਤੋਂ ਮੁੱਢਲੀ ਗੱਲ ਹੈ ਜਿੱਥੋਂ ਕਿਸਾਨ ਨੇ ਅੱਗੇ ਤੁਰਨਾ। ਪਹਿਲੀ ਪ੍ਰੋਡਕਸ਼ਨ ਖੇਤੀ, ਸਭ ਤੋਂ ਵੱਡਾ, ਸਭ ਤੋਂ ਵੱਧ ਐਮਪਲੋਇਮੈਂਟ ਦੇਣ ਵਾਲਾ ਧੰਦਾ ਖੇਤੀ ਹੈ।
ਅੱਜ ਦੀ ਰੈਲੀ ਜਿਹੜੀ ਆ ਕਿਸ ਸੰਬੰਧ ਵਿੱਚ ਰੱਖੀ ਗਈ ਹੈ?
ਅੱਜ ਦੀ ਰੈਲੀ ਜਿਹੜੀ ਆ, ਅੱਜ ਦੀ ਰੈਲੀ ਪੰਜਾਬ ਦੀ ਸਾਰੇ ਸਮੁੱਚੇ ਆੜ੍ਹਤੀ ਵਰਗ ਦੀ ਰੈਲੀ ਆ। ਅੱਜ ਅਸੀਂ ਜੋ ਵੀ ਸਾਡੇ ਸ਼ੇਲਰ ਇੰਡਸਟਰੀ ਆ, ਜਿਨ੍ਹਾਂ ਨੇ ਅਹ, ਕਹਿ ਦਿੱਤਾ ਆ ਵੀ ਅਸੀਂ ਜਿੰਨਾ ਚਿਰ ਤੱਕ ਸਰਕਾਰ ਦੀਆਂ ਜਿਹੜੀਆਂ ਪਾਲਸੀਆਂ ਆ ਉਹਨਾਂ ਨੂੰ ਉਹ ਠੀਕ ਨਹੀਂ ਕ- ਕੀਤਾ ਉਹਨਾਂ ਨੇ ਆਪਣੇ ਆਪ ਨੂੰ, ਓਨਾ ਚਿਰ ਤੱਕ ਅਸੀਂ ਕੋਈ ਵੀ ਅਹ, ਸਰਕਾਰੀ ਝੋਨਾ ਜਿਹੜਾ ਆਪਣੇ ਅੰਦਰ ਨਹੀਂ ਵਾੜਾਂਗੇ। ਇਹਦੇ ਕਰਕੇ ਅਸੀਂ ਸ਼ੈਲਰ ਐਸੋਸੀਏਸ਼ਨ ਦੀ ਹਮਾਇਤ ਦੇ ਉੱਤੇ ਸਾਰੇ ਸਮੁੱਚਾ ਆੜ੍ਹਤੀ ਵਰਗ ਪਲੱਸ ਸਾਡੀ ਜਿਹੜੀ ਕਮਿਸ਼ਨ ਜਿਹੜੀ ਆ ਢਾਈ ਪਰਸੈਂਟ ਜਿਹੜੀ ਆ ਉਹ ਸਰਕਾਰ ਨਹੀਂ ਕਰ ਰਹੀ। ਸਾਨੂੰ ਬਹੁਤ ਜ਼ਿਆਦੀਆਂ ਹੋਰ ਵੀ ਸਾਨੂੰ ਮੁਸ਼ਕਲਾਂ ਜਿਹੜੀਆਂ ਸਮੁੱਚੇ ਆੜ੍ਹਤੀ ਵਰਗ ਨੂੰ ਆ ਰਹੀਆਂ, ਉਹਦੇ ਸਬੰਧ ਵਿੱਚ ਸਮੁੱਚੇ ਪੰਜਾਬ ਭਰ ਦੇ ਆੜ੍ਹਤੀਆਂ ਨੇ ਅੱਜ ਜਿਹੜੀ ਤਲਵੰਡੀ ਭਾਈ ਵਿੱਚ ਰੈਲੀ ਕੀਤੀ ਹੈ। ਉਹਦੇ ਸਬੰਧ ਵਿੱਚ ਦਾਣਾ ਮੰਡੀ ਬਟਾਲਾ ਤੋਂ ਅਸੀਂ ਪੂਰਾ ਆਵਾਮ ਹੁੰਮ ਹੁਮਾ ਕੇ ਲੈ ਕੇ ਜਾ ਰਹੇ ਹਾਂ ਤਲਵੰਡੀ ਭਾਈ ਵਾਸਤੇ।
ਅੱਜ ਦੀ ਰੈਲੀ ਜੋ ਆ ਕਿਸ ਮਕਸਦ ਦੇ ਵਿੱਚ ਇਕੱਠੇ ਹੋਏ ਆ?
ਅੱਜ ਬਟਾਲਾ ਦਾਣਾ ਮੰਡੀ ਦਾ ਪ੍ਰਧਾਨ ਮੈਂ ਗੁਰਵਿੰਦਰ ਸਿੰਘ ਜੋਲੀ ਕਾਲਾ ਅਫਗਾਨਾ। ਅੱਜ ਜਿਹੜੀ ਭਾਈ ਕੇ ਤਲਵੰਡੀ ਹੋ ਰਹੀ ਆ ਰੈਲੀ, ਉਸ ਸੰਬੰਧੀ ਇੱਕ ਆੜ੍ਹਤੀਆਂ ਦੇ ਅੱਜ ਭਾਰੀ ਰੋਸ ਵਜੋਂ, ਜਿੱਦਾਂ ਕਿ ਉਹਨਾਂ ਦੀਆਂ ਕਮਿਸ਼ਨ ਦਾ ਵਾ ਰੌਲਾ ਵਾ, ਆਉਣ ਵਾਲੇ ਸ- ਕਮਿਸ਼ਨਾਂ ਘੱਟ ਹੈ। ਜਿੱਦਾਂ ਹਰਿਆਣੇ ਦੀ ਕਮਿਸ਼ਨ ਵਧਾਤੀ ਆ ਆਪਣੀ ਗੌਰਮੈਂਟ ਨੇ, ਆੜ੍ਹਤੀਆਂ ਤੋਂ ਨਾਲ ਕਮਿਸ਼ਨ ਵੀ ਘਟਾਤੀ ਆ, ਦੋ ਰੁਪਈਏ ਰਹਿ ਗਈ ਆ, ਉਹਦੇ ਨਾਲ ਕੋਈ ਵੀ ਆੜ੍ਹਤੀਆਂ ਨੂੰ ਬਚਤ ਨਹੀਂ ਹੁੰਦੀ। ਇਸ ਰੋਸ ਦੇ ਵਿੱਚ ਅੱਜ ਭਾਈ ਕੇ ਤਲਵੰਡੀ ਰੈਲੀ ਰੱਖੀ ਗਈ ਆ। ਤੁਸੀਂ ਹਰ ਵੇਂਹਦੇ ਹੀ ਹੋ ਕਿ ਕੋਈ ਵੀ ਕਿੱਤਾ ਹੋਵੇ, ਜਿੱਦਾਂ ਟੀਚਰ ਲਾਈਨ ਆ ਗਈ ਆ, ਦੂਜੇ ਲਾਈਨ, ਹਰ ਇੱਕ ਦੀਆਂ ਤਨਖਾਹਾਂ 'ਚ ਵਾਧਾ ਪਾਇਆ ਜਾਂਦਾ ਵਾ। ਪਹਿਲੀ ਆ ਜਿਹੜੀ ਆੜ੍ਹਤੀਆਂ ਦੀ ਕਟੌਤੀ ਕਰਕੇ ਪੈਸੇ ਵਧਾਉਣ ਦੀ ਬਜਾਏ ਇਹ ਘਟਾਏ ਜਾਂਦੇ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਿੱਤੇ ਨਾਲ ਕੋਈ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ, ਜੇ ਸਾਡੀ ਦਾਮੀ ਵਧਾਈ ਨਾ, ਇਹ ਆਉਣ ਵਾਲਾ ਜਿਹੜਾ ਸੀਜ਼ਨ ਹੈ ਝੋਨੇ ਦਾ ਲੱਗਣਾ ਵਾ, ਉਹਦੇ ਤੇ ਅਸੀਂ ਬਾਈਕਾਟ ਕਰਾਂਗੇ। ਅਸੀਂ ਕਿਸੇ ਵੀ ਜ਼ਿਮੀਂਦਾਰ ਦਾ ਝੋਨਾ ਨਹੀਂ ਤੋਲਾਂਗੇ। ਹੁਣ ਜਿੱਦਾਂ ਕਿ ਸੈਲਰ ਮਾਲਕਾਂ ਨਾਲ ਇਹਨਾਂ ਨੇ ਧੱਕਾ ਕੀਤਾ, ਜਿੱਦਾਂ ਸੈਲਰ ਵਾਲੇ ਰੋ ਰਹੇ ਆ ਵੀ ਉਹਨਾਂ ਦੇ ਚੌਲ ਨਹੀਂ ਲੱਗ ਰਹੇ, ਕਿਉਂਕਿ ਨਵੀਂ ਫਸਲ ਆ ਗਈ ਆ ਤੇ ਆਹ ਮਹੀਨੇ ਤੱਕ ਸਾਰਾ ਝੋਨਾ ਫੇਰ ਦੁਬਾਰਾ ਨਵਾਂ ਆ ਜਾਣਾ ਵਾ। ਤੇ ਹਜੇ ਤੱਕ ਪਹਿਲਾਂ ਸੈਂਟਰ ਗੌਰਮੈਂਟ ਨੇ ਉਹਨਾਂ ਦਾ ਕੋਈ ਚੌਲ ਵੀ ਨਹੀਂ ਚੁੱਕਿਆ, ਉਹ ਵੀ ਹੜਤਾਲ ਤੇ ਆ। ਤੇ ਇੱਦਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਮਾਰ ਪੈਣੀ ਆ, ਕਿਸਾਨਾਂ ਦਾ ਝੋਨਾ ਰੁਲ ਜਾਣਾ ਵਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹਨੂੰ ਪਹਿਲੋਂ ਪਹਿਲੋਂ ਜਿਹੜਾ ਮਸਲਾ ਹੱਲ ਕੀਤਾ ਜਾਵੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਤਰ੍ਹਾਂ ਨਵੇਂ ਸੀਜ਼ਨ ਜਿਹੜਾ ਚੱਲ ਸਕੇ, ਨਹੀਂ ਤੇ ਇੱਦਾਂ ਹੀ ਹੜਤਾਲਾਂ ਹੁੰਦੀਆਂ ਰਹਿਣਗੀਆਂ ਜਿੰਨਾ ਚਿਰ ਤੱਕ ਸੈਲਰਾਂ ਵਾਲਿਆਂ ਦਾ ਤੇ ਆੜ੍ਹਤੀਆਂ ਦਾ ਪੂਰਾ ਮਸਲੇ ਨਹੀਂ ਹੱਲ ਹੁੰਦੇ। ਇਹ ਓਨਾ ਚਿਰ ਇੱਦਾਂ ਹੀ ਮਤਲਬ ਰੈਲੀਆਂ ਤੇ ਅਹ, ਆਪਾਂ ਧਰਨੇ ਦਿੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।